ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਦਿਖਾਉਣੀ ਆ ਤੇ ਸੂਈ ਸਵਾਈ ਆ। ਤੇ ਬਾਕੀ ਸੂਈ ਦਾ ਇਹ ਵਾਦਾ ਵੀ ਇੱਥੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪੁੱਛ ਲਿਆ ਕਰੋ ਤੇ ਸਾਡੀਆਂ ਗੱਲਾਂ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ, ਮਾਲਕ ਦੀ ਕਿਰਪਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈਗਾ 9914460394।
ਠੀਕ ਹੈ।
ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ, ਪਿੰਡ ਗਰਵਾਲੀ ਪੈਂਦਾ ਵੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉਹ ਵੇਗੀ ਹਰਪ੍ਰੀਤ ਜੀ।
ਵੇਖ ਗਈ ਉਦਣ ਵਾਲੀ ਫਿਰ? ਤੇ ਅੱਜ ਵੀ ਇੱਕੋ ਹੀ ਆ?
ਅੱਜ ਵੀ ਇੱਕੋ ਹਜ਼ਾਰ ਰੁਪਏ ਜੀ, ਮਾਲ ਤੁਹਾਨੂੰ ਪਤਾ ਤੇਜੀ ਦੂਜੀ ਘੱਟ ਲੱਭਦਾ।
ਠੀਕ ਹੈ। ਕਿੰਨਵਾਂ ਸੂਆ ਜੀ ਇਹਦਾ?
ਇਹ ਹਰਪ੍ਰੀਤ ਜੀ ਪਹਿਲਾ ਸੂਆ ਤੇ ਹਾਜ਼ਰ ਦੁੱਧ ਜਿਹੜਾ 10-11 ਕਿਲੋ ਹੈਗਾ ਤੇ ਬਹੁਤ ਚੰਗੀ ਸਾਫ ਸੁਥਰੀ ਵੱਛੀ, ਡਰਦੀ ਡੁਰਦੀ ਆ, ਉਹਦਾ ਬਿਨਾਂ ਰੱਸੀ ਤੋਂ ਚੋਈਦੀ, ਬਿਨਾਂ ਪਹਾੜੇ ਤੋਂ।
ਠੀਕ ਹੈ। ਠੀਕ ਹੈ।
ਹਾਂਜੀ, 10 ਕਿਲੋ ਹਰਪ੍ਰੀਤ ਜੀ ਹਾਜ਼ਰ ਆ ਜਿਹੜਾ ਇੱਥੇ ਚਵਾ ਦੇਣਾ ਆਪਾਂ ਆਹ 10 11 ਕਿਲੋ ਇੱਥੇ ਚਵਾ ਕੇ ਦੇ ਦੇਣਾ, ਭਾਵੇਂ ਦੋ ਦਿਨ ਚੋਈ ਜਾਵੇ ਦੋ ਟਾਈਮ ਨਾਲੋਂ।
10 ਕਿਲੋ ਹੈਗਾ ਪੱਕਾ ਦੁੱਧ? ਤੁਹਾਡੇ ਘਰੋਂ ਜਿਹੜਾ ਦੋ ਟਾਈਮ ਚੋਲੇ ਹਨਾ? ਅੱਛਾ, ਠੀਕ ਹੈ।
ਹਾਂਜੀ, ਸੂਈ ਸਵਾਈ ਆ ਆ ਵੀ।
ਤੇ ਬੱਚਾ ਕੀ ਜਿਹਦੇ ਮਗਰ?
ਬੱਚਾ ਹਰਪ੍ਰੀਤ ਜੀ ਦੇ ਮਗਰ ਬੱਚਾ ਆ ਗਿਆ ਜੀ।
ਹਾਂ, ਬੱਚਾ ਜੇ ਆਪਣੀ ਸਮਝਣਾ ਕੋਈ ਲਾ ਲੇ।
ਹਾਂਜੀ,
ਕਿੰਨੇ ਕੁ ਦਿਨਾਂ ਦਾ ਜੀ?
ਅੱਜ 15 ਦਿਨ ਹੋ ਗਏ ਜੀ ਇਹਨੂੰ।
15 ਦਿਨ ਹੋ ਗਏ ਆ।
ਹਾਂਜੀ ਵੀਰ ਜੀ,
ਤੇ ਆ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਖੋਲੋ ਹਾਂ ਫਿਰ ਤੋਰ ਦਈਏ ਇਹਨਾਂ। ਹਵਾਨਾ ਥੋੜਾ ਗਾਂਹ ਨੂੰ ਰੱਖਦੀ ਆ, ਨਿੱਗਰ ਹਵਾਨੇ ਦੀ ਆ। ਬਾਕੀ ਜਰਸੀ ਕ੍ਰੋਸ 'ਚ ਆ।
ਜਿੰਨੀ ਵੀ ਹਰਪ੍ਰੀਤ ਜੀ ਸਾਰੀ ਸਾਫ ਆ, ਜਿੰਨੀ ਵੀ ਆ ਨਾ
ਪਹਿਲਾਂ ਦੇ ਹਿਸਾਬ ਨਾਲ ਚਲੋ ਕੱਦ ਵੀ ਠੀਕ ਆ, ਕਾਰਾ ਜਿਹਾ ਸਰੀਰ ਆ,
ਸਾਰੀ ਸਾਫ ਆ।
ਜਿੱਡੀਆਂ ਕਿ ਪਹਿਲਣਾਂ ਹੁੰਦੀਆਂ ਵਾ।
ਹਾਂਜੀ ਹਾਂਜੀ, ਸੁਥਰੀ ਨਿਕਲੀ ਸਾਰੀ ਚੋਣ ਚਾਣ,
ਬਾਕੀ ਇਹ ਆ ਵੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਆ।
ਸਨੱਪ ਸਨੂਪ ਚੰਗਾ, ਸਾਫ ਸੁਥਰੀ ਹੈ ਸਾਰੀ, ਕੋਈ ਨਿੱਕੀ ਨਹੀਂ ਗੀ, ਪੂਰੀ ਵੈੜ ਆ। ਮੈਂ ਵੀ ਜਾਣਾ ਜੀ, ਮੈਂ ਨਾ ਹਰਪ੍ਰੀਤ ਜੀ ਇੱਧਰ ਉਹਦਾ ਲੱਗ ਗਿਆ ਉਹਨੂੰ।
ਤੇ ਉਸ ਤਰ੍ਹਾਂ ਵੀਰ ਜੀ ਚਵਾ ਓਕੇ ਜੇ?
ਬਾਗੇ ਜੀ।
ਹਾਂਜੀ, ਦਿਖਾ ਦਿਓ।
ਹਾਂ, ਚਿੱਟਾ ਦੁੱਧ ਹਰਪ੍ਰੀਤ ਦਾ।
ਆਹ ਦੇਖ ਸਕਦੇ ਜੀ।
ਚਵਾ ਚੂ ਐ ਕੋਈ ਭੂਰ ਛੱਟਾ ਨਹੀਂ ਗਾ। ਆ ਮਗਰਲੇ ਥਣੇ।
ਤੇ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ। ਠੀਕ ਹੈ ਜੀ। ਠੰਡੀ ਸੀਲ ਆ ਤੇ ਬਿਨਾਂ ਰੱਸੀ ਤੋਂ।
ਬਿਨਾਂ ਰੱਸੀ ਤੋਂ ਹਰਪ੍ਰੀਤ। ਹਾਂਜੀ ਹਾਂਜੀ। ਸਾਫ।
ਤੇ ਇਹ ਆ ਵੀ ਜਿਹੜਾ 10 ਕਿਲੋ ਦੁੱਧ ਜਿਹੜਾ ਹੁਣ ਘਰੋਂ ਜਿਹੜਾ ਚਵਾ ਦੇ।
ਇੱਥੇ ਆਪਾਂ ਚਵਾ ਦੇਣਾ ਹਰਪ੍ਰੀਤ ਜੀ। ਜਿਹੜਾ ਤਾਂ ਇੱਥੇ ਚੋਣ ਆਊਗਾ ਉਹਦੇ ਵਾਸਤੇ 11 ਕਿਲੋ ਦੁੱਧ ਚਵਾਵਾਂਗੇ।
ਅੱਛਾ।
ਜਿਹਨੇ ਆਨਲਾਈਨ ਮੰਗਾਉਣੀ ਹੋਊ ਉਹਦੇ ਵਾਸਤੇ 10 ਕਿਲੋ।
ਬਾਕੀ ਇਹ ਆ ਵੀ ਚਲੋ ਇਹੋ ਜਿਹੀਆਂ ਗਾਵਾਂ ਦੀ ਫੈਟ ਵੀ ਚੰਗੀ ਹੁੰਦੀ ਆ ਤੇ ਨਾ ਕੋਈ ਬਹੁਤੀ ਗਰਮੀ ਦੀ ਪਰਵਾਹ ਤੇ ਨਾ ਕੋਈ ਬਹੁਤੀ ਠੰਡ ਦੀ ਪਰਵਾਹ।
ਚੰਗੀ ਆਉਂਦੀ ਵੀਰ ਜੀ, ਚੰਗੀ ਆਉਂਦੀ ਹੈ। ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਜਿਹਨੇ ਘਰ ਦੁੱਧ ਵਰਤਣਾ ਆ ਉਹਦੇ ਲਈ ਠੀਕ ਹੈ।
ਹਾਂਜੀ, ਉਹਦੇ ਵਾਸਤੇ ਬਹੁਤ ਵਧੀਆ ਵੀਰ ਜੀ।
ਤੇ ਮੁੱਲ ਫਿਰ ਇਹਦਾ
ਮੁੱਲ ਨਾ ਕਰੀਏ ਹਰਪ੍ਰੀਤ ਜੀ, ਦੇਣ ਵਾਲੀ ਗੱਲ ਕਰੀਏ।
ਕਿੰਨੇ ਕੁ ਦੇ?
35,000 ਦੀ ਵੱਛੀ ਦੇ ਦੀ।
35,000 ਦੇ।
ਹਾਂਜੀ।
ਕਰਨਾ ਕੋਈ ਵਿੱਚ ਮਾਣ ਤਾਨ ਹੋਰ?
ਉਹਦੇ ਚ ਕੋਈ ਆਏਗਾ ਇਹਦਾ ਕਰਦਾ।
ਅੱਛਾ, ਚਲੋ 34,000 ਦੀ।
ਹਾਂਜੀ, 34 ਦੀ ਦੇ ਦਾਂ। ਹਾਂਜੀ।
ਚਲੋ ਕੋਈ ਫੋਨ ਲਾਊਗਾ ਤਾਂ ਮੌਕੇ ਤੇ ਹੋ ਜਾਊਗਾ।
ਕੋਈ ਗੱਲ ਨਹੀਂ ਵੀਰ ਜੀ, ਛੋਟ ਛੱਪਾ ਕਰ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ
ਕੋਈ ਵੀਰ ਫੋਨ ਲਾਵੇ, ਬਾਕੀ ਮਾਣ ਤਾਨ ਤੇ ਚਲੋ ਮੌਕੇ ਤੇ ਹੋ ਹੀ ਜਾਊਗਾ।
ਹਾਂਜੀ ਹਾਂਜੀ।
ਤੇ ਬਾਕੀ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਹੈ ਵੀ ਆਪਣੇ ਦੋ ਟਾਈਮ ਚਵਾਈ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਲਓ ਜੀ।